जर्रे तो लेके सूरज तक कीड़ी तो लेके हाथी तक ओह वो, वो कीड़ी भी है हाथी भी है वो जर्रे भी है वो सूरज भी है अस्थि कीटी त्रिलो आदम एक अखंडत बसे अनादम वो ऐसा है पूरे आया अपने कृत पूरे आया ਉਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਮਨੁੱਖ ਦੀ ਪਹਿਚਾਣ ਇੱਕ ਤੇ ਰੂਪ ਤੋਂ ਹੁੰਦੀ ਹੈ ਇੱਕ ਉਸ ਦੇ ਸੁਭਾਅ ਤੋਂ ਹੁੰਦੀ ਹੈ ਹੋ ਸਕਦਾ ਹੈ ਰੂਪ ਬੜਾ ਸੁੰਦਰ ਹੋਵੇ ਸੁਭਾਅ ਬੜਾ ਭੈੜਾ ਹੋਵੇ ਹੋ ਸਕਦਾ ਹੈ ਸੁਭਾਅ ਬੜਾ ਚੰਗਾ ਹੋਵੇ ਰੂਪ ਬੜਾ ਭੈੜਾ ਹੋਵੇ ਕ੍ਰੂਪ ਹੋਵੇ ਚੰਗਾ ਨਾ ਲੱਗੇ ਅਸ਼ਟਵਕਰ ਲੱਤਾਂ ਵੀ ਟੇੜੀਆਂ ਬਾਹਾਂ ਵੀ ਟੇੜੀਆਂ ਕਮਰ ਵੀ ਟੇਢੀ ਗਰਦਨ ਵੀ ਅੱਠ ਥਾਂ ਤੋਂ ਸਰੀਰ ਦੇ ਚ ਬਲ ਕਰੋ ਉਸ ਜ਼ਮਾਨੇ ਵਿੱਚ ਦੁਨੀਆਂ ਦਾ ਸਭ ਤੋਂ ਕ੍ਰੂਪ ਮਨੁੱਖ ਅਸ਼ਟਵਕਰ ਪਰ ਉਸ ਜ਼ਮਾਨੇ ਦਾ ਮਨ ਕਰਕੇ ਸੁਭਾਅ ਕਰਕੇ ਸਭ ਤੋਂ ਸੁੰਦਰ ਮਨੁੱਖ ਅਸ਼ਟਵਕਰ ਤਨ ਕਰਕੇ ਬਦਸੂਰਤ ਹੈ ਮਨ ਕਰਕੇ ਖੂਬਸੂਰਤ ਹੈ ਸੁਭਾਅ ਚੰਗਾ ਹੈ। ਤਾਂ ਇੱਕ ਬੰਦੇ ਦੀ ਪਛਾਣ ਆਉਂਦੀ ਹੈ ਉਸਦੇ ਰੂਪ ਤੋਂ ਦੂਜੀ ਪਛਾਣ ਆਉਂਦੀ ਹੈ ਉਹਦੇ ਸੁਭਾਅ ਤੋਂ। ਪਰਮਾਤਮਾ ਦਾ ਸਰੂਪ ਉਹ ਇੱਕ ਹੈ ਉਸ ਤੋਂ ਉਤਪਦੀ ਪਲਨਾ ਨਾ ਸੋਰੀ ਜੋ ਕੁਝ ਹੋ ਰਿਹਾ ਹੈ ਉਸੇ ਤੋਂ ਹੋ ਰਿਹਾ ਹੈ। ਉਹ ਸਦੀਵੀ ਹੈ ਕਾਇਮ ਦਾਏ ਮੈਂ ਕਰਤਾ ਆਪਣੇ ਕਰਤ ਦੇ ਚ ਪੂਰੇ ਹੋਇਆ ਹੈ। ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਨਿਰਵੈਰ ਹੈ ਨਿਰਭੈ ਉਹਦੇ ਅੰਦਰ ਭੈ ਨਹੀਂ ਹੈ ਵੈਰ ਨਹੀਂ ਹੈ ਜਿੱਥੇ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਉੱਥੇ ਉਸਦੇ ਸੁਭਾਅ ਦੇ ਚ ਉਹਦੀ ਹੋਂਦ ਦੇ ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਕਿਸ ਨੂੰ ਮੈਂ ਖੋਲਾਂ ਤੇ ਮੰਗਲਾ ਚਰਨ ਮੂਲ ਮੰਤਰ ਦੇ ਚ ਸਮਾ ਲੱਗ ਜਾਏਗਾ ਉਹ ਸਮਾ ਵੀ ਨਹੀਂ ਹੈ ਪਰਮਾਤਮਾ ਜੀ ਸਮਾ ਨਹੀਂ ਹੈ ਅਕਾਲ ਕਾਲ ਸਮੇ ਨੂੰ ਕਹਿੰਦੇ ਨੇ ਵਕਤ ਨੂੰ ਕਹਿੰਦੇ ਨੇ ਇਕ ਨਿਕਾ ਜਿਹਾ ਨੁਕਤਾ ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗ੍ਹਾ ਚਾਹੀਦੀ ਹੈ ਜਗ੍ਹਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗ੍ਹਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗਾ ਹੀ ਨਹੀਂ ਕਿਵੇਂ ਭਜੇਗਾ ਦੌੜੇਗਾ ਤਨ ਭਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਦੇ ਵਿੱਚ ਮਨ ਭਜਦਾ ਹੈ ਸਮੇਂ ਦੇ ਵਿੱਚ ਇਹਨੂੰ ਸਥਾਨ ਦੀ ਲੋੜ ਨਹੀਂ ਹੈ ਇੱਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਦੇ ਵਿੱਚ ਦੌੜਦਾ ਹੈ ਕਿਹੜੇ ਸਮੇਂ ਦੇ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚ ਚਲਾ ਜਾਂਦਾ ਹੈ ਮਨੁੱਖ ਕਦੀ ਚਿੰਤਾ 'ਚ ਬੈਠਾ ਹੁੰਦਾ ਕਦੀ ਯਾਦਾਂ ਦੇ 'ਚ ਡੁੱਬਿਆ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਕਿਸੇ ਵਕਤ ਫਿਰ ਖੁਲਾਸਾ ਪਰਮਾਤਮਾ ਉਹ ਸਮੇਂ ਦੇ ਚੌਥੇ ਸਮਾਂ ਹੀ ਨਹੀਂ ਹੈ ਸਮਾਂ ਪਰਮਾਤਮਾ ਕਰਕੇ ਹੈ ਸਮੇਂ ਕਰਕੇ ਪਰਮਾਤਮਾ ਨੇ ਅਸੀਂ ਸਮੇਂ ਕਰਕੇ ਆ ਸਾਨੂੰ ਸਮੇਂ ਨੇ ਬਣਾਇਆ ਹੈ ਸਿਰਫ ਸਮੇਂ ਨੇ ਬਣਾਇਆ ਹੀ ਨਹੀਂ ਕਾਲ ਨੇ ਬਣਾਇਆ ਨਹੀਂ ਸਾਨੂੰ ਕਾਲ ਖਾਵੇ ਜਾਏਗਾ ਸਮਾ ਖਾਵੇ ਜਾਏਗਾ ਕਾਲ ਪਾਏ ਬ੍ਰਹਮਾ ਬਪਦਰਾ ਕਾਲ ਪਾਏ ਸ਼ੋਜੂ અવਤਰਾ ਕਾਲ ਪਾਏ ਕਰ ਬਿਸਨ ਪ੍ਰਗਾਸਾ ਸকল ਕਾਲ ਕਾ ਕੀਆ ਤਮਾ ਸਾਰਾ ਆਕਾਰ ਤੇ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਜੋ ਸਮੇਂ ਚ ਬਣੇ ਸਮਾ ਮਿਟਾ ਦੇਗਾ ਜੋ ਸਮੇਂ ਦੇ ਚ ਆਇਆ ਹੈ ਸਮਾ ਉਸਨੂੰ ਰੁਕਸਤ ਕਰ ਦੇਗਾ ਜੋ ਸਮੇਂ ਵਿੱਚ ਬਣਿਆ ਸਮਾਂ ਉਸ ਨੂੰ ਮਿਟਾ ਦੇਗਾ ਉਸ ਸਮੇਂ ਕਰਕੇ ਨਹੀਂ ਹੈ ਪ੍ਰਮਾਤਮਾ ਪ੍ਰਮਾਤਮਾ ਕਰਕੇ ਸਮਾਂ ਇਸ ਵਾਸਤੇ ਆਗਾ ਕੋਈ ਇਹ ਨਾ ਸਮਝ ਲੈ ਕਲਪਨਾ ਮਾਤਰ ਹੈ ਮੂਰਤੀ ਮਾਨ ਹੈ ਮੂਰਤ ਹੈ ਕਿ ਮੂਰਤ ਤੋਂ ਮਰਾਦ ਫਿਰ ਇੱਕਦਮ ਬਣ ਜਾਏ ਕਿਸੇ ਨੇ ਘੜਿਆ ਹੋਵੇਗਾ ਕਿਸੇ ਤੋਂ ਜਮਿਆ ਹੋਵੇਗਾ ਇੱਕਦਮ ਸਤਿਗੁਰੂ ਕਹਿੰਦੇ ਨਾ ਅਜਾਉ ਨਹੀਂ ਜਮਿਆ ਨਹੀਂ ਆ ਜਨਮ ਹੈ ਆ ਮਰਨ ਹੈ जमाया नहीं है तो फिर कैसे है सहभं संस्कृत का शब्द है स्वंभू अपने आप तो प्रभु होए अपने आप तो प्रकट होए आप ही ने आप साजे हो आप ही ने रचियो ना सहभं शंभू स्वंभू पंजाबी रूप सहभं अपने आप तो आप ही होए है ਫਿਰ ਸਾਰਾ ਗਿਆਨ ਉਸੇ ਤੋਂ ਆ ਰਿਹਾ ਉਹ ਜਿਹੜਾ ਇੱਕ ਹੈ ਉਹ ਗੁਰੂ ਹੈ ਗਿਆਨ ਗੁਰੂ ਹੈ ਗਿਆਨ ਸਾਰਾ ਪ੍ਰਮਾਤਮਾ ਤੋਂ ਆ ਰਿਹਾ ਹੈ ਗਿਆਨ ਹੀ ਤੇ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸ ਸੋ ਨਾਮ ਬੇ ਬਹੁਤ ਲਗਾਓ ਸਭ ਕੁਝ ਜਿੱਥੇ ਪ੍ਰਮਾਤਮਾ ਤੋਂ ਆਇਆ ਹੈ ਗਿਆਨ ਵੀ ਉਸੇ ਤੋਂ ਆਇਆ ਹੈ ਕੋਈ ਗੈਰ ਗੰਭੀਰ ਕਵਤਾ ਕਿਸੇ ਕਵੀ ਦੀ ਨਹੀਂ ਆਉਂਦੀ ਪ੍ਰਮਾਤਮਾ ਦੀ ਆਉਂਦੀ ਹੈ ਕਵੀ ਦੀ ਪਕੜ ਦੇ ਚਾ ਗਈ ਪਦੇ ਪਾਂਡੇ ਸਮਾ ਗਈ ਕੋਈ ਗਿਆਨ ਮਨੁੱਖ ਦਾ ਨਹੀਂ ਆਉਂਦਾ ਸਭ ਪਰਮਾਤਮਾ ਦਾ ਜਦ ਕੋਈ ਕਹਿ ਦਿੰਦਾ ਹੈ ਗਿਆਨ ਮੇਰਾ ਹੈ ਉਸੇ ਗਿਆਨ ਦੀ ਸੀਮਾ ਬਣ ਜਾਂਦੀ ਹੈ ਜਦ ਕੋਈ ਕਹਿੰਦਾ ਹੈ ਗਿਆਨ ਨੂੰ ਪਰਮਾਤਮਾ ਤੋਂ ਆਇਆ ਉਹੀ ਅਸੀਮ ਹੋ ਜਾਂਦਾ ਹੈ ਗੁਰੂ ਹੈ ਪ੍ਰਸਾਦ ਦਿਆਲੂ ਹੈ ਬਖਸ਼ਿੰਦ ਹੈ ਰਹੀਮ ਹੈ ਰਹਿਮਾਨ ਹੈ ਬਖਸ਼ਿੰਦ ਹੈ ਕਰਣਾਕਰ ਹੈ ਵੇ ਅਲੂ ਹੈ ਇੱਥੇ ਤੱਕ ਮੂਲ ਮੰਤ ਮੁਖ्तਸਰ ਤੇ ਹੁਣ ਆਪ ਸ਼ਬਦ ਸਰਵਨ ਕਰੋ ਹਾਂ ਜੀ ਯਕ ਅਰਜ਼ ਗੁਪਤੰ ਪੇਸ਼ ਤੋ ਦਰ ਗੋਸ਼ ਤੁਮ ਨ ਕਰਤਾ ਇਸ ਪੰਕਤੀ ਵਿੱਚ ਅਰਜ਼ੋਈ ਹੈ ਬੇਨਤੀ ਹੈ ਸਾਰਾ ਸ਼ਬਦ ਬੇਨਤੀ ਹੈ ਅਰਵਾਸ ਕੀਤੀ ہوئی ਸਾਧਨਾ ਕੀਤਾ ਹੋਇਆ ਜਬ ਤੱਕ ਉਹੀ ਸਫਲ ਹੈ ਜੋ ਮਨੁੱਖ ਨੂੰ ਅਰਦਾਸ ਤੱਕ ਲੈ ਜਾਏ ਬੇਨਤੀ ਤੱਕ ਲੈ ਜਾਏ ਕੁਝ ਧਰਮ ਤੇ ਐਸੇ ਨੇ ਜਿਵੇਂ ਇਸਾਈ ਵਿਚ ਚਰਚ ਕਿਉਂ ਜਾ ਰਹੇ ਹੋ ਪ੍ਰੇਰ ਕਰਨ ਜਾ ਰਹੇ ਆ ਅਰਦਾਸ ਕਰਨ ਜਾ ਰਹੇ ਸਿਰਫ ਅਰਦਾਸ ਕਰਨ ਜਾ ਰਹੇ ਸਾਡੇ ਚ ਐਸਾ ਨਹੀਂ ਕੀਰਤਨ ਸੁਣਨ ਜਾ ਰਹੇ ਆ ਕਥਾ ਸੁਣਨ ਜਾ ਰਹੇ ਆ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਆ ਸਤਸੰਗੀਆਂ ਦੇ ਦਰਸ਼ਨ ਕਰਨ ਜਾ ਰਹੇ ਆਂ ਸੇਵਾ ਕਰਨ ਲਈ ਜਾ ਰਹੇ ਆਂ ਪੁੰਨ ਕਰਨ ਲਈ ਜਾ ਰਹੇ ਆਂ ਇਹ ਸਭ ਕੁਝ ਕੀਤਾ ਹੋਇਆ ਪੁੰਨ ਸੁਣਿਆ ਹੋਇਆ ਕੀਰਤਨ ਸੁਣੀ ਹੋਈ ਕਥਾ ਇਸ ਦਾ ਫਲ ਕੀ ਹੈ ਅੰਦਰੋਂ ਅਰਦਾਸ ਦਾ ਨਿਕਲਣਾ ਉਹ ਅਰਦਾਸ ਫਿਰ ਵਿਅਰਥ ਨਹੀਂ ਜਾਂਦੀ ਬਿਰਥੀ ਕਦੇ ਨਾ ਹੋਵਈ ਜਨ ਕੇ ਅਰਦਾਸ ਇਕ ਕਦੋਂ ਨਿਕਲਦੀ ਏ ਜਪ ਕਰ ਕਰਕੇ ਨਿਕਲਦੀ ਏ ਕੀਰਤਨ ਸੁਣ ਸੁਣ ਕੇ ਨਿਕਲਦੀ ਏ ਕਥਾ ਸੁਣ ਸੁਣ ਕੇ ਨਿਕਲਦੀ ਏ ਪਾਠ ਕਰ ਕਰਕੇ ਨਿਕਲਦੀ ਉੰਜ ਨਹੀਂ ਨਿਕਲੇਗੀ ਹੁਣ ਬਥੇਰੀਆਂ ਅਰਦਾਸਾਂ ਹੁੰਦੀਆਂ ਤੇ ਮਨੋਂ ਕੁ ਕਰ ਕੋਈ ਰਸਮੀ ਅਰਦਾਸ دیਵਾਨ ਦੀ ਅਰਦਾਸ ਦਿਲ ਦੀ ਗਹਿਰਾਈ ਚੋਂ ਅਰਦਾਸ ਨਿਕਲਦੀ ਏ ਜਪ ਕਰ ਕਰਕੇ ਤਪ ਕਰ ਕਰਕੇ ਸਾਧਨਾ ਕਰ ਕਰਕੇ ਕੀਰਤਨ ਸੁਣ ਸੁਣ ਕੇ ਕਥਾ ਸੁਣ ਸੁਣ ਕੇ ਬਾਣੀ ਪੜ ਪੜ ਕੇ ਪਾਠ ਕਰ ਕਰਕੇ ਉੰਜ ਅਰਦਾਸ ਨਹੀਂ ਨਿਕਲਦੀ ਦਿਲ ਦੀ ਗਹਿਰਾਈ ਚੋਂ ਔਰ ਜਦੋਂ ਇਹ ਅਰਦਾਸ ਨਿਕਲਦੀ ਹੈ ਫਿਰ ਵਿਅਰਥ ਵੀ ਨਹੀਂ ਜਾਂਦੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ پرواز مگر ਰੱਖਦੀ ਹੈ ਦਿਲ ਦੀ ਗਹਿਰਾਈ ਚ ਜਿਹੜੀ ਅਰਦਾਸ ਨਿਕਲੀਏ ਖੁਦਾ ਤੱਕ ਪਹੁੰਚੇਗੀ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਸਾਰੇ ਸ਼ਬਦ ਵਿੱਚ ਇੱਕ ਅਰਦਾਸ ਹੈ ਇੱਕ ਅਰਜ਼ ਅਸੀਂ ਅਰਦਾਸ ਕਹਿੰਦੇ ਆ ਪਰਸ਼ੀਨ ਦੇ ਚ ਕਹਿੰਦੇ ਨੇ ਅਰਜ਼ੋਈ ਕਰਨੇ ਅਰਜ਼ ਕਰਨੇ ਅਰਜ਼ ਕਰਨੇ ਅਰਜ਼ੋਈ ਸੰਸਕ੍ਰਿਤ ਦੇ ਚ ਹਿੰਦੀ ਦੇ ਚ ਕਹਿੰਦੇ ਨੇ ਪ੍ਰਾਰਥਨਾ ਕਰਨੀ ਹੈ ਪ੍ਰਾਰਥਨਾ ਕਰਨੀ ਹੈ ਫਾਰਸੀ ਦੇ ਚ ਕਹਿੰਦੇ ਨੇ ਅਰਜ਼ ਕਰਨੀ ਹੈ ਅਰਜ਼ੋਈ ਕਰਨੇ ਗੁਰੂ ਨਾਨਕ ਨੇ ਇੱਕ ਸ਼ਬਦ ਨੂੰ ਜਨਮ ਦਿੱਤਾ ਹੈ ਅਰਦਾਸ ਕਰਨੇ ਤੇ ਅਰਦਾਸ ਦੇ ਜੋ ਮੈਂ ਅਰਥ ਸਮਝੇ ਨੇ ਤੇ ਪੜ੍ਹੇ ਨੇ ਅਰਜ਼ੇ ਦਾਸ ਹੱਥ ਜੋੜ ਕੇ ਅਰਜ਼ੋਈ ਕਰਨੇ ਦਸਤ ਬਜ਼ਪਾ ਹੱਥਾਂ ਨੂੰ ਜੋੜ ਕੇ ਅਰਜ਼ੋਈ ਕਰਨੇ ਬੇਨਤੀ ਕਰਨੇ ਪ੍ਰਾਰਥਨਾ ਕਰਨੇ ਸਤਗੁਰ ਕਹਿੰਦੇ ਨੇ ਇਕ ਅਰਜ਼ ਇਕ ਮੇਰੀ ਅਰਜ਼ੋਈ ਇਕ ਮੇਰੀ ਪ੍ਰਾਰਥਨਾ ਇੱਕ ਮੇਰੀ ਅਰਦਾਸ ਇੱਕ ਅਰਜ਼ ਗੋਤਮ ਬੇਸ਼ਤੋ ਦਰਗੋਸ਼ ਕੁੰਨ ਕਰਤਾਰ ਗੋਸ਼ ਕੰਨਾਂ ਨੂੰ ਕਹਿੰਦੇ ਨੇ ਇਹ ਕਰਤਾਰ ਜੇ ਤੂੰ ਕੰਨ ਲਾ ਕੇ ਸੁਣੇ ਮਨੁੱਖ ਜਿੱਥੇ ਆਉਂਦਾ ਹੈ ਉੱਥੇ ਹੀ ਉਸ ਦੇ ਕੰਨ ਆਉਂਦੇ ਨੇ ਘਰ ਦੇ ਚ ਬੈਠੀਏ ਮਾਂ ਤੇ ਸਾਨੂੰ ਕੁਝ ਸੁਣਾਣਾ ਚਾਏ ਨਹੀਂ ਸੁਣ ਸਕਦੇ ਕਿਉਂਕਿ ਅਸੀਂ ਜਿੱਥੇ ਬੈਠੇ ਕੰਨ ਉੱਥੇ ਹੀ ਜਿੱਥੋਂ ਸਾਨੂੰ ਸੁਣਾਇਆ ਜਾ ਰਿਹਾ ਉੱਥੇ ਸਾਡੇ ਕੰਨ ਕੋਈ ਨਹੀਂ ਮਨੁੱਖ ਜਿੱਥੇ ਹੁੰਦਾ ਹੈ ਉਸ ਦੀਆਂ ਇੰਦਰੀਆਂ ਉੱਥੇ ਹੀ ਆਉਂਦੀਆਂ ਉਹਦੀ ਜ਼ੁਬਾਨ ਉੱਥੇ ਹੀ ਆਉਂਦੀ ਹੈ ਉਹਦੀ ਅੱਖਾਂ ਉੱਥੇ ਹੀ ਆਉਂਦੀਆਂ ਜਿੱਥੇ ਹੈ ਉੱਥੇ ਤੇ ਵੇਖ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਵੇਖ ਸਕਦਾ ਜਿੱਥੇ ਹੈ ਸੁਣ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਸੁਣ ਸਕਦਾ ਮਨੁੱਖ ਜਿੱਥੇ ਹੈ ਉਹਦੇ ਗਿਆਨ ਤੇ ਜਦ ਵਿਆਪਕ ਹੈ ਤੇ ਉਹਦਾ ਸੁਣਨਾ ਵੀ ਵਿਆਪਕ ਹੈ ਕਿਸੇ ਥਾਂ ਵੀ ਅਰਜ਼ੋਈ ਕੀਤੀ ਜਾ ਸਕਦੀ ਕਿਸੇ ਥਾਂ परमात्मा व्यापक है ओदा देखना भी व्यापक है बेखत सुनत सदा है संगे मैं मूर्ख जानया दूरी रे हे प्रभु तु कान कर भाव सुन हे करतार हे सृष्टि दे रचन हारे इक अरज होई इक बिनती है फिर अगलीयां पंक्तियां च जिस दे अगों बिनती कर रहे ने उस दी महिमा बयान कर देना हां जी ਅਕਾਲ ਪੁਰਖ ਮੀਰ ਕਰੀਮ ਕੋ ਬੇਅਰਪ ਪਰਮਦ ਗਵਾਰ ਪਰਸ਼ੀਨ ਦੇਚ ਅਰਬੀ ਵਿੱਚ ਸੱਚ ਨੂੰ ਹੱਕ ਕਹਿੰਦੇ ਨੇ ਹੱਕ ਜਿਵੇਂ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਇਕਲਗੇਦਰ ਤੁਸੀਂ ਤੇ ਹੱਕ ਹੋ ਬਾਅਵ ਸੱਚਾ ਹਕੀਕਤ ਸਚਾਈ ਹੱਕ ਸੱਚ ਹਰਸ਼ਿੰਦ ਵਿੱਚ ਅਰਬੀ ਵਿੱਚ ਸੱਚ ਲਈ ਜਿਹੜਾ ਸ਼ਬਦ ਹੈ ਉਹ ਹੈ ਹੱਕ ਸਤਗੁਰੂ ਕਹਿੰਦੇ ਨੇ ਹੱਕਾ ਐ ਸੱਚੇ ਹੱਕਾ ਐ ਸੱਚੇ ਹੱਕਾ ਕਬੀਰ ਕਬੀਰ ਕਹਿੰਦੇ ਨੇ ਬਜ਼ੁਰਗ ਨੂੰ ਵੱਡੇ ਨੂੰ ਪੁਰਾਣੇ ਨੂੰ ਪੁਰਾਣੀ ਚੀਜ਼ ਨੂੰ ਕਬੀਰ ਕਹਿੰਦੇ ਨੇ ਬਜ਼ੁਰਗ ਬੁੱਢੇ ਮਨੁੱਖ ਨੂੰ ਵੀ ਕਬੀਰ ਕਹਿੰਦੇ ਨੇ ਸੰਤ ਫਕੀਰ ਨੂੰ ਵੀ ਕਬੀਰ ਕਹਿੰਦੇ ਨੇ। ਔਰ ਪ੍ਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ। ਵੱਡਾ ਬਜ਼ੁਰਗ ਹੈ। ਕਦੀਮੀ ਇਹ ਕਬੀਰ ਲਵਜ਼ ਫਾਰਸੀ ਦਾ ਵੀ ਹੈ ਔਰ ਅਰਬੀ ਦਾ ਵੀ ਹੈ। ਅਰਬੀਚ ਵੀ ਕਬੀਰ ਕਹਿੰਦੇ ਨੇ। ਪਰਸ਼ਿੰਦ ਦੇ ਚ ਵੀ ਕਬੀਰ ਕਹਿੰਦੇ ਨੇ ਵੱਡੇ ਨੂੰ। हे ਹੱਕਾ, हे ਸੱਚ ਦੇ ਸਰੂਪ, हे ਸੱਚੇ। ਏ ਸਭ ਤੋਂ ਵੱਡੇ ਹੱਕਾ ਕਬੀਰ کریم ਤੋਂ ਬਖਸ਼ਿੰਦੇ ਤੂੰ ਤੇਰੇ ਸੁਭਾਅ ਵਿੱਚ ਦਇਆ ਹੀ ਦਇਆ ਹੈ ਤੇਰੇ ਸੁਭਾਅ ਦੇ ਵਿੱਚ ਰਹਿਮਤ ਹੀ ਰਹਿਮਤ ਹੈ ਬਖਸ਼ਿਸ਼ ਹੀ ਬਖਸ਼ਿਸ਼ ਹੈ ਹੱਕਾ ਕਬੀਰ کریم ਤੋਂ ਬੇਅਦ ਪਰਵਰਦੇਗਾਰ ਐ ਪਾਲਨ ਹਾਰੇ ਤੂੰ ਨਿਰਵਿਕਾਰ ਹੈ ਤੇਰੇ ਵਿੱਚ ਕੋਈ ਐ ਬਣਾਈ ਤੂੰ ਨਿਰਵਿਕਾਰ ਹੈ ਨਿਰਮਲ ਹੈ ਅਤੀ ਨਿਰਮਲ ਹੈ अति निर्मल हैं निर्विकार हैं और सृष्टि का कर्णहार हैं तू हक है तू कबीर है एstra मेरे बादशाह उस प्रभु दी अरदास दे जो है महिमा गायन कर रहे हैं। हां जी दुनिया मुकम फन्नी सह की कृतव तमनी हे प्रभु मैं ते अपने दिल नो समझाना ये जगत फानी है ना है तू हक्का है, जगत ते झूठ है छाया कबीर है इस सब कुछ ते तुच्छ है बेमैनी है दुनिया मुकाम ये जो टिके होया जगत दिसदा पे ते मिट जाएगा ते तिफानी है ना है ਐ ਮੇਰੇ ਦਿਲ ਤੂੰ ਐਸਾ ਜਾਣ ਏ ਪ੍ਰਭੂ ਏ کریم ਏ ਅਕਾ ਮੈਂ ਆਪਣੇ ਦਿਲ ਨੂੰ ਐਸਾ ਸਮਝਾ ਰਿਹਾ ਐਸਾ ਕਹਿ ਰਿਹਾ ਸਭ ਕੁਝ ਨਾਸ ਮੰਨਦੇ ਕਿਸੇ ਵਕਤ ਖੁਲਾਸਾ ਕਰਾਂਗਾ ਧਰਮ ਦਾ ਪ੍ਰਭੂ ਦਾ ਸਾਰਾ ਗਿਆਨ ਮੌਤ ਦੇ ਗਿਆਨ ਤੋਂ ਆਰੰਭ ਹੁੰਦਾ ਹੈ ਲੋਭ ਵਾਸ਼ਨਾ ਹੰਕਾਰ ਸਾਰਾ ਜੀਵਨ ਦੀ ਲਾਲਸਾ ਤੋਂ ਸ਼ੁਰੂ ਹੁੰਦਾ ਹੈ ਜਿਤਨੀ ਜੀਵਨ ਦੀ ਲਾਲਸਾ ਉਤਨਾ ਹੰਕਾਰੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਲੋਭੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਵਾਸ਼ਨਾ ਦੇ ਚ ਗਰਸਿਆ ਹੋਇਆ ਜਿਤਨਾ ਮੌਤ ਦਾ ਗਿਆਨ ਉਤਨਾ ਬੈਰਾਗੀ ਜਿਤਨਾ ਮੌਤ ਦਾ ਗਿਆਨ ਉਤਨਾ ਸਤਵਾਦੀ ਜਿਤਨਾ ਮੌਤ ਦਾ ਗਿਆਨ ਉਤਨਾ ਆਤਮਦਰਸੀ ਧਰਮ ਦਾ ਗਿਆਨ ਸ਼ੁਰੂ ਹੁੰਦਾ ਹੈ ਮੌਤ ਦੇ ਗਿਆਨ ਤੋਂ ਤੋਂ ਸਤਿਗੁਰੂ ਕਹਿੰਦੇ ਨੇ ਮੈਂ ਦਿਲ ਨੂੰ ਸਮਝਾ ਰਿਹਾ ਸਭਨਾ ਅਸਵੰਤ ਸਭ ਕੁਝ ਮਿਟ ਜਾਂਦਾ ਹੈ ਸਭ ਕੁਝ ਖਤਮ ਹੋ ਜਾਂਦਾ ਹੈ ਐ ਮੇਰੇ ਦਿਲ ਇਹ ਸੱਚ ਕਰਕੇ ਜਾਣ ਇਹ ਮੈਂ ਚੰਗੀ ਤਰ੍ਹਾਂ ਤਾਹਕੀਕਾਤ ਕਰਕੇ ਵੇਖ ਲਿਆ ਛਾਣ ਬਿਨ ਕਰਕੇ ਦੇਖਿਆ ਸਭ ਕੁਝ ਨਾਸਵੰਤ ਹੈ ਸਭ ਕੁਝ ਨਾਸਵੰਤ ਹੈ ਐ ਮੇਰੇ ਦਿਲ ਸੱਚਾ ਜਾਣ ਕੇਵਲ ਉਸ ਨੂੰ ਵੱਡਾ ਜਾਣ ਕੇਵਲ ਉਸ ਪਰਿਪੂਰਣ ਪ੍ਰਮਾਤਮਾ ਨੂੰ ਹਾਂਜੀ ਮੌਸਰ ਹੋਏ ਅਜਰਾਏ ਮੇਰਾ ਹਕਤਾ ਹੈ ਦਿਲ ਹੀ ਤੇ ਨਾ ਤੰਨੀ ਸਾਰੇ ਦੇਸ਼ ਦੇ ਚ ਕਹਿੰਦੇ ਨੇ ਧਰਮ ਰਾਜ ਮੌਤ ਦਾ ਦੇਵਤਾ ਧਰਮ ਰਾਜ ਇਸਲਾਮ ਦੇਸ਼ ਮੌਤ ਦਾ ਦੇਵਤਾ ਹੈ ਅਜਰਾਏ ਹਨੋ ਫਰਿਸ਼ਤਾ ਕਹਿੰਦੇ ਨੇ ਅਜਰਾਏ ਮੂਵੇ ਕਹਿੰਦੇ ਨੇ ਕਿਸਾਂ ਨੂੰ ਵਾਲਾ ਨੂੰ ਉਸ ਧਰਮ ਰਾਜ ਨੇ ਉਸ ਮੌਤ ਦੇ ਦੇਵਤੇ ਨੇ ਹਰ ਇੱਕ ਦੇ ਕੇਸਾਂ ਨੂੰ ਬਗੜਿਆ। ਹਰ ਇੱਕ ਦੇ ਕੇਸ ਸਿਰ ਦੇ। ਉਹਦੇ ਹੱਥ ਦੇ ਚਣੇ। ਸਹਬ ਕਦਨ ਮੇਰੇ ਕੇਸ ਵੀ ਮੇਰੇ ਵਾਲ ਵੀ ਉਸਦੇ ਹੱਥ। ਮਮ ਮੈਂ ਮੇਰੇ। ਸ਼ਬਦ ਆਪਣੇ ਤੇ ਲੈਣ ਨੇ ਗੁਰਨਾਮ ਨੇ ਕਿਛ ਕੁ ਵੀ ਹੈ। ਬਹੁਤ ਵੱਡੀ ਹੋ ਗਈ ਹੈ। ਬਹੁਤ ਵੱਡੇ ਗੁਣਾ ਦਾ ਜ਼ਿਕਰ ਕਰਨਾ ਦੂਜਿਆਂ ਨੂੰ ਅੱਗੇ ਕਰ ਦਿੰਦੇ ਨੇ। ਕਮਜ਼ੋਰੀ ਦਾ ਜ਼ਿਕਰ ਕਰਨਾ ਹੈ ਕਿਦਰੇ ਔਗਣਾ ਦਾ ਜ਼ਿਕਰ ਕਰਨਾ ਹੈ ਫਿਰ ਆਪਣੇ ਨੂੰ ਅੱਗੇ ਕਰ ਦੇਂਦੇ ਨੇ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸ਼ਰਮ ਦੂਜੇ ਨੂੰ ਨੀਚ ਕਹਿ ਕੇ ਉਸ ਵੱਡੇ ਦਾ ਉਪਦੇਸ਼ ਦੇਣਾ ਕਿ ਤੇ ਸਾਰੀ ਜਗਤ ਦੁਨੀਆ ਕਰਦੀ ਹੈ ਆਪਣੇ ਆਪ ਨੂੰ ਨੀਚ ਕਹਿ ਕੇ ਉਸ ਵੱਡੇ ਦੀ ਗੱਲ ਜਗਤ ਦੀ ਝੌਲੀ ਦੇ ਪਾਣੀ ਤੇ ਆਪਣੇ ਆਪ ਨੂੰ ਕੁਛ ਨਾ ਜਾਣਣਾ ਇਹ ਸਿਰਫ ਗੁਰਨਾਮਿਕ ਦੇ ਕਰਦੀ ਮੈਂ ਮੈਂ ਇਹ ਸਿਰਫ ਇਸੇ ਹੀ ਦਰਦੀ ਜੋ ਹੈ ਮੈਂ ਮੈਂ ਮੇਰੇ ਕੇਸਾ ਨੂੰ ਉਸ ਅਜਰਾਇਲ ਫਰਿਸ਼ਤੇ ਨੇ ਜੋ ਹੈ ਪਕੜੇ ਆਇਆ ਹੈ हे ਮੇਰੇ ਦਿਲ ਇਹ ਸੱਚ ਕਰਕੇ ਜਾ ਪਰ ਕੀਤਾ ਕੀ ਜਏ ਦਿਲ ਨਾਦਾਨ ਨਹੀਂ ਸਮਝਦਾ ਨਹੀਂ ਮੰਨਦਾ ਰੋਜ਼ ਸਾਲ ਦੇ ਸਾਲ ਜਨਮ ਦਿਨ ਮਨਾਇਆ ਜਾਂਦਾ ਹੈ ਮਰਨ ਦਿਨ ਨੂੰ ਤੇ ਮੰਨਦਾ ਹੀ ਨਹੀਂ ਹੈ ਨਾਦਾਨ ਹੈ ਨਹੀਂ ਮੰਨਦਾ ਜਨਮ ਤੇ ਹੋ ਗਿਆ ਛੱਡ ਮਰਨ ਨੂੰ ਮਨ ਜਨਮ ਤੇ ਹੋ ਗਿਆ ਭੁੱਲ ਮੌਤ ਨੂੰ ਚੇਤੇ ਕਰ ਇਹ ਨਹੀਂ ਕਰਦਾ ਇਹ ਤੇ ਜਨਮ ਨੂੰ ਚੇਤੇ ਕਰਦਾ ਤੋ ਕਿਤਨਾ ਨਾਦਾਨ ਕਿਤਨਾ ਦਾਦਾਨ ਜਨਮ ਤੇ ਹੋ ਗਿਆ ਗੱਲ ਖਤਮ ਉਹਨੂੰ ਚੇਤੇ ਕਰਦਾ ਪਿਆ ਕਿਦਰੇ ਭੁੱਲ ਜਾਏ ਤੇ ਸਾਲ ਦੇ ਸਾਲ ਜਨਮ ਦਿਨ ਮਨਾਉਂਦਾ ਤੇ ਜੋ ਹਉਣ ਵਾਲਾ ਤੇ ਹੈ ਉਸ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰਦਾ ਹੈ ਸਾਬ ਕਹਿੰਦੇ ਨੇ ਐਸਾ ਹੈ ਨਾਦਾਨ ਦਿਲ ਹੈ ਏ ਮੰਦਾ ਨੇ ਏ ਜਾਣਦਾ ਨਹੀਂ ਹਾਂਜੀ ਰਹਾ ਜਾਣਾ ਪਿਸਰ ਪਦਰ ਮੇਰਾ ਦਰਾਂ ਕਸ ਦੇ ਤਸਤੰਗੀਰ ਹਿੰਦੀ ਸੰਸਕ੍ਰਿਤ ਦਾ ਜਨ ਸ਼ਬਦ ਹੋਵੇ ਤੇ ਇਹਦੇ ਅਰਥ ਬਣਦੇ ਨੇ ਆਦਮੀ ਫਾਰਸੀ ਦਾ ਜਨ ਸ਼ਬਦ ਹੈ ਇਹਦੇ ਅਰਥ ਬਣਦੇ ਨੇ ਇਸਤਰੀ ਇਸ ਜਨ ਨੂੰ ਅਰਥਾਂ ਦੇ ਰੂਪ ਚ ਲੈਣਾ ਹੈ ਜਨ ਇਸ ਤ੍ਰਿ ਪਦਰ ਲਿਖਤ ਦੇ ਚ ਪਦਰ ਹੈ ਉਚਾਰਨ ਈਰਾਨ ਅਫਗਾਨਿਸਤਾਨ ਤੁਰਕਮਨਿਸਤਾਨ ਦੇ ਚ ਬਲੋਚਿਸਤਾਨ ਦੇ ਚ ਪਦਰ ਹੈ ਪਿਤਾ ਪੀਟਰ ਪਦਰ ਪਿਓ ਨੂੰ ਕਹਿੰਦੇ ਨੇ ਪੀਟਰ ਪਿਤਾ ਔਰ ਪਦਰ ਇਹ ਤਿੰਨੇ ਸ਼ਬਦ ਬੜੇ ਨੇੜੇ ਨੇ ਇੰਗਲਿਸ਼ ਦਾ ਫਾਰਸੀ ਦਾ ਹਿੰਦੀ ਦਾ ਬਹੁਤ ਨੇੜੇ ਬੜੇ ਨਿਕਟ ਵਰਤੀ ਸ਼ਬਦ ਇਥੇ ਲਿਖਤੇ ਚੈ ਬਦਲ ਕਿਧਰੇ ਕਿਧਰੇ ਇਲਾਕੇ ਖਾਸ ਕਰਕੇ ਜਿਵੇਂ ਸ਼ਹਿਰ ਦੀ ਪੰਜਾਬੀ ਆਉਂਦੀ ਹੈ ਪਿੰਡਾਂ ਚ ਵੀ ਬੋਲੀ ਜਾਂਦੀ ਹੈ ਪੰਜਾਬੀ ਸ਼ਹਿਰੀ ਹਿੰਦੀ ਆਉਂਦੀ ਹੈ ਪਿੰਡਾਂ ਦੇ ਚ ਵੀ ਬੋਲੀ ਜਾਂਦੀ ਹੈ ਹਿੰਦੀ ਸ਼ਹਿਰ ਦੀ ਬੰਗਾਲੀ ਆਉਂਦੀ ਹੈ ਪਿੰਡਾਂ ਦੇ ਚ ਬੋਲੀ ਜਾਂਦੀ ਹੈ ਪੰਗਾਲੀ ਸ਼ਹਿਰ ਦੀ ਬੰਗਾਲੀ ਪਿੰਡਾਂ ਦੀ ਮਗਾਲੀ ਨਾਲ ਮਿਲ ਨਹੀਂ ਖਾਂਦੀ ਇਸ ਤਰ੍ਹਾਂ ਪਰਿਸ਼ੇਨ ਬਾਰੇ ਵੀ ਹੈ ਸਹਿਬ ਇਥੇ ਕਹਿੰਦੇ ਨੇ ਇਸਤਰੀ ਪੇਤਾ ਪੁੱਤਰ ਇਹ ਜੋ ਸੰਬੰਧੀ ਨੇ ਔਰ ਇਹ ਜਿਹੜੇ ਭਰਾ ਨੇ ਇਹ ਜਿਹੜੇ ਮਿੱਤਰ ਨੇ ਜਿੰਨੇ ਸਮਾਜਿਕ ਸੰਬੰਧ ਨੇ ਕਿਸੇ ਨੇ ਤੇਰੀ ਬਾਣੇ ਦਾ ਕਰਨ ਨਹੀਂ ਦਸਤਾਰ ਕਿਸ ਨੇ ਤੇਰਾ ਸਹਾਰਾ ਨਹੀਂ ਬਣਨਾ ਇੱਕ ਇੱਕ ਕਰਕੇ ਤੂੰ ਦੇਖ ਲੇਗਾ ਮੈਂ ਬੇਸਹਾਰਾ ਹੋ ਗਿਆ ਮਾਂ ਤੋਂ ਮੈਂ ਬੇਸਹਾਰਾ ਹੋ ਗਿਆ ਪਿਤਾ ਤੋਂ ਮੈਂ ਬੇਸਹਾਰਾ ਹੋ ਗਿਆ ਪੁੱਤਰਾ ਤੋਂ ਮੈਂ ਬੇਸਹਾਰਾ ਹੋ ਗਿਆ ਭਰਾਵਾਂ ਤੋਂ ਮੈਂ ਬੇਸਹਾਰਾ ਹੋ ਗਿਆ ਮਿੱਤਰਾਂ ਤੋਂ ਸਾਰਿਆਂ ਤੋਂ ਬੇਸਹਾਰਾ ਹੋ ਕੇ ਜੇ ਤੂੰ ਉਸ ਇੱਕ ਦਾ ਸਹਾਰਾ ਪਕੜਨਾ ਹੈ ਤੂੰ ਸ਼ੁਰੂ ਤੋਂ ਪਹਿਲੇ ਉਸ ਦਾ ਸਹਾਰਾ ਪਕੜ ਲੈ ਕਦੀ ਬੇਆਸਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋ ਕੇ ਉਸ ਦਾ ਕੀ ਆਸਰਾ ਪਕੜਨਾ ਪਹਿਲੇ ਹੀ ਉਸ ਦਾ ਸਹਾਰਾ ਪਕੜ ਨਹੀਂ ਰਹੀ ਮਾਂ ਤੇ ਕੋਈ ਗੱਲ ਨਹੀਂ ਤੇਰਾ ਸਹਾਰਾ ਬਣਿਆ ਹੋਇਆ ਹੈ ਨਹੀਂ ਰਿਹਾ ਪਿਤਾ ਤੇ ਨਾ ਸਹੀ ਸਹਾਰਾ ਤੇਰਾ ਬਣਿਆ ਹੈ ਕਿਉਂਕਿ ਪਿਤਾ ਅਜ ਹੈ ਕੱਲ ਨਹੀਂ ਹੋ ਸਕਦਾ ਉਹ ਸਦੀਵੀ ਹੈ ਉਹ ਹੱਕਾ ਹੈ ਤੇ ਸੱਚ ਹੈ ਉਹ ਤੇ ਸਦੀਵੀ ਹੈ ਜੋ ਸਦੀਵੀ ਹੈ ਔਰ ਸਦਾ ਸੰਗ ਹੈ ਉਹਨੋ ਮਨੁੱਖ ਸਹਾਰਾ ਨਹੀਂ ਬਣਾਉਂਦਾ ਤੇ ਜੋ ਸਦਾ ਸੰਗ ਵੀ ਨਹੀਂ ਤੇ ਸਦੀਵੀ ਨਹੀਂ ਉਹਨਾਂ ਦੇ ਸਹਾਰੇ ਬਣਾਉਂਦਾ ਹੈ ਇਸੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੌਨਕ ਕੀਟੇ ਬਿਰਥੀ ਸਭ ਜਾ ਉਹ ਮਨੁੱਖ ਚਾਹੇ ਕੋਈ ਵੀ ਹੈ ਦੇਵਨ ਕੋ ਤੇ ਕੇ ਭਗਵਾਨ ਮਹਾਰਾਜ ਕਹਿੰਦੇ ਕਿਸੇ ਨੇ ਤੇਰੀ ਬਾਹ ਨਹੀਂ پکڑਣੀ ਕਿਸੇ ਨੇ ਤੇਰਾ ਸਹਾਰਾ ਨਹੀਂ ਬਣਨਾ ਹਾਂਜੀ ਆਕਯ ਉਪਤਮ ਕਸਨਾਦਾਰਤ ਪਰ ਜਦ ਇਸ ਤੋਂ ਅੰਗਾ ਰੁਕਸਤ ਹੋਵੇਗਾ ਤੇ ਤਕਬੀਰ ਜਨਾਜ਼ੇ ਦੀ ਨਮਾਜ਼ ਜੋ ਕਬਰਿਸਤਾਨ ਤੇ ਪੜਦੇ ਨੇ ਫਾਤੀਹਾ ਪੜ੍ਹ ਕੇ ਨਮਾਜ਼ ਪੜ੍ਹਦੇ ਨੇ ਉਹਨੋਂ ਜਿਵੇਂ ਸਾਡੇ ਵਾਪਸ ਆ ਕੇ ਜਾਂ ਸ਼ਮਸ਼ਾਨ ਘਾਟ ਤੇ ਕੀਰਤਨ ਸਵੇਲਾ ਪੜ੍ਹਦੇ ਨੇ ਤੇ ਤਕਬੀਰ जनाजे दी نماز پڑھ દેਣਾ اخر سارے اے جو تیری istri اے پتر اے پیرا اے دوست اے جنازے دی جنازے دی جو ہے نماز پڑھ کے آ جان گے بس یہ نہیں کرن گے کیرتن سویلائی پڑھ کے آن گے اور کچھ نہیں کر سکتے کچھ بھی نہیں کر سکتے ਤੇਰਾ ਸਹਾਰਾ ਤੇਰੇ ਆਮਾਲ ਬਣਨਗੇ ਤੇਰਾ ਸਾਰਾ ਤੇਰਾ ਜਪਿਆ ਹੋਇਆ ਨਾਮ ਬਣੇਗਾ ਤੇਰਾ ਸਾਰਾ ਉਹੀ ਬਣੇਗਾ ਜੋ ਸਾਰਿਆਂ ਦਾ ਸਾਰ ਹੈ ਬਸਰ ਤੇ ਤੂੰ ਪਕੜਿਆ ਹੋਵੇ ਉਹਦਾ ਧਾਮਨ ਪਕੜਿਆ ਹੋਵੇ ਭਾਈ ਸਾਹਿਬ ਆਇਨੰਦ ਲਾਲ ਕਹਿੰਦੇ ਨੇ ਦਸਤ ਗਰਦਾਰੀ ਬੇਰੋ ਦਾ ਮਾਣੇ ਜਾਮਾ ਰਾ ਬਗੈ ਹਣ ਤੇਰੇ ਕੋਲ ਹੱਥ ਉਹਦਾ ਧਾਮਨ ਪਕੜ ਲੈ ਜਿਹਦਾ ਧਾਮਨ ਕਦੀ ਹੱਥੋਂ ਛੁੱਟਦਾ ਹੀ ਨਹੀਂ ਛੁੱਟਦਾ ਹੀ ਸਦੇਵੀ ਸਾਰਾ ਰਸਤ ਗਰਦਾਰੀ ਬਰੋ ਦਾ ਮਾਨੇ ਜਾਮਾ ਰਾਬਗੇ ਤੋ ਸਾਇਬ ਕਹਿੰਦੇ ਆਖਰੇ ਜਨਾਜ਼ੇ ਦੀ ਨਮਾਜ਼ ਪੜ ਕੇ ਸਾਰੇ ਵਾਪਸ ਆ ਜਾਣਗੇ ਅੱਗੇ ਆਗੇ ਹੰਸ ਅਕੇਲਾ ਗਏ ਤੇ ਤੂੰ ਕੱਲ ਹੀ ਜਾਣਾ ਹਾਂਜੀ ਸਾਮੂਜ ਗਸਤੰ ਦਰ ਹਵਾ ਕਰ ਬਿਨ ਬਵੀਖਿਆ ਅਰਜ਼ੋਏ हे ਪ੍ਰਭੂ ਦਿਨ ਤੇ ਰਾਤ ਮਾੜੇ ਖਿਆਲਾਂ ਚ ਮੇਰਾ ਮਨ ਰਹਿੰਦਾ ਹੈ ਤੇ ਸਿਰਫ ਖਿਆਲਾਂ ਚ ਨਹੀਂ ਵਿਚਾਰਾਂ ਚ ਨਹੀਂ ਕਦੀ ਕਦੀ ਉਹਨਾਂ ਨੂੰ ਕ੍ਰਿਤ ਵੀ ਦੇ ਦਿੰਦੇ ਆਂ ਬਧੀਆਂ ਵੀ ਕਰਦੇ ਆਂ ਕਦੀ ਕਦੀ ਬਧੀਆਂ ਬਾਰੇ ਮਨ ਸੋਚਦਾ ਰਹਿੰਦਾ ਹੈ हे ਪ੍ਰਭੂ ਕਦੀਆਂ ਕਦੀ ਇਹ ਤਨ ਬਧੀਆਂ ਕਰ ਬੈਠਦਾ ਹੈ ਇੱਕ ਨੁਕਤਾ ਚੇਤੇ ਰੱਖਣਾ ਚੋਰ ਦੇ ਵਿਚਾਰਾਂ ਦੇ ਚੋਰੀ ਹਰ ਵਕਤ ਹੁੰਦੀ ਹੈ ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਉਸ ਨੂੰ ਮੌਕਾ ਮਿਲ ਜਾਏ ਕਠੋਰਤਾ ਕਠੋਰ ਮਨੁੱਖ ਦੇ ਵਿਚਾਰਾਂ 'ਚ ਹਰ ਵਕਤ ਆਉਂਦੀ ਹੈ ਪ੍ਰਗਟ ਉਦੋਂ ਆਉਂਦੀ ਹੈ ਜਦ ਮੌਕਾ ਮਿਲ ਜਾਏ ਦੁਰਾਚਾਰ ਦੁਰਾਚਾਰੀ ਦੇ ਵਿਚਾਰਾਂ 'ਚ ਹਰ ਵਕਤ ਆਉਂਦਾ ਹੈ ਪਰ ਦੁਰਾਚਾਰ ਕਰਨ ਦੇ ਸਫਲ ਉੱਥੇ ਆਉਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ ਵਕਤ ਮਿਲ ਜਾਏ ਇਸੇ ਤਰੀਕੇ ਨਾਲ ਸਦਾਚਾਰ ਰਹਿਮ ਦੇ ਲਈ ਭਾਈਚਾਰਾ ਮਿਠਾਸ ਤੇ ਦਇਆ ਸੰਤ ਦੇ ਅੰਦਰ ਹਰ ਵਕਤ ਆਉਂਦੀ ਏ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਏ ਜਿੱਥੇ ਲੋੜ ਪੈ ਜਾਏ ਬੇ ਇਥੇ ਹੁਣ ਦਇਆ ਨੂੰ ਕ੍ਰਿਤ ਦੇਣੀ ਏ ਲੋੜ ਪੈ ਗਈ ਉਹ ਜੋ ਵਿਚਾਰਾਂ ਚ ਦਇਆ ਚੱਲ ਰਹੀ ਸੀ ਹੁਣ ਸਿਰਫ ਵਿਚਾਰਾਂ ਚ ਨਾ ਚਲੇ ਉਹਨੂੰ ਕ੍ਰਿਤ ਦੇਣੀ ਏ ਕੁਝ ਕਰਨ ਹੈ ਸੰਤ ਦੇ ਵਿਚਾਰਾਂ ਚ ਦਇਆ ਤੇ ਹਰ ਵਕਤ ਚੱਲਦੀ ਏ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਏ ਜਿੱਥੇ ਲੋੜ ਪੈ ਜਾਏ ਦੂਸਰਾ ਨੁਕਤਾ ਧਿਆਨ ਨਾਲ ਸੁਣਨਾ ਚੋਰ ਦੇ ਵਿਚਾਰਾਂ 'ਚ ਚੋਰੀ ਤੇ ਹਰ ਵਕਤ ਚੱਲਦੀ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ। ਕਠੋਰ ਦੇ ਵਿਚਾਰਾਂ 'ਚ ਕਠੋਰਤਾ ਤੇ ਹਰ ਵਕਤ ਚੱਲਦੀ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ। ਸੰਤ ਦੇ ਵਿਚਾਰਾਂ 'ਚ ਦਇਆ ਤੇ ਹਰ ਵਕਤ ਚੱਲਦੀ ਹੈ, ਰਹਿਮਦਿਲੀ ਤੇ ਹਰ ਵਕਤ ਚੱਲਦੀ ਹੈ, ਵਿਸ਼ਾਲਤਾ ਤੇ ਹਰ ਵਕਤ ਚੱਲਦੀ ਹੈ। ਪੁੰਨ ਤੇ ਹਰ ਵਕਤ ਚੱਲਦਾ ਹੈ, ਸਦਾਚਾਰ ਤੇ ਹਰ ਵਕਤ ਚੱਲਦਾ ਹੈ। ਪ੍ਰਕਿਰਤ ਦੇਚ ਉਦੋਂ ਪ੍ਰਗਟ ਹੁੰਦਾ ਹੈ ਤਨ ਦੇ ਤਲ ਤੇ ਉਦੋਂ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਵੇ ਜਿਹਦੇ ਦੇਖਦਾ ਹਾਂ ਇੱਥੇ ਲੋੜ ਹੈ ਸਹਿਬ ਕੇ ਦਿਨ ਰਾਤ ਵਿਚਾਰਾਂ ਦੇਚ ਖਿਆਲਾਂ ਦੇ ਬਦੀ ਬਦੀ ਕਦੀ ਕਦੀ ਕਿਰਤ ਦੇਚ ਵੀ ਪ੍ਰਗਟ ਹੋ ਜਾਂਦੀ ਹੈ हे ਪ੍ਰਭੂ ਮੈਂ ਐਸਾ ਹਾਂ ਮੇਰਾ ਮਨ ਐਸਾ ਹੈ ਮੇਰਾ ਤਨ ਐਸਾ ਹੈ ਪਰਮਾਤਮਾ ਦੇ ਅੱਗੇ ਆਪਣੇ ਗੁਣ ਨਹੀਂ ਰੱਖੇ ਜਾ ਰਹੇ ਅਰਦਾਸ ਦੇਚ ਜੋਦੜਿਚ ਔਗਣ ਰੱਖੇ ਜਾ ਰਹੇ ਹਨ ਜੀ ਹਰੀ ਨਾਮ ਨੇ ਪੀਕਰ ਕਰਦਮ ਮਾਣੀਂ ਤੀਂ ਅਹਵਾਂ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਏ ਪ੍ਰਭੂ ਮੇਰਾ ਹਾਲ ਕੀ ਹੋਣਾ ਹੈ ਮੇਰੀ ਦਸ਼ਾ ਕੀ ਹੋਣੀ ਹੈ ਮੇਰੇ ਨਾਲ ਤੂੰ ਕੀ ਫੈਸਲਾ ਕਰੇਗਾ ਥਰ ਹਰ ਕੰਪੇ ਬਾਲਾ ਜਿਓ ਨਾ ਜਾਣਾਂ ਕਿਆ ਕਰਸੀ ਪਿਓ ਕਿਉਂਕਿ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਉਹਨਾਂ ਦੇਤੇ ਮੈਂ ਹੱਥ ਹੀ ਨਹੀਂ ਪਾਉਂਦਾ ਹੈ ਪ੍ਰਭੂ ਪਤਾ ਨਹੀਂ ਹੈ ਹੇ ਖੁਦਾ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਹਾਂਜੀ ਆਖਰੀ ਪੰਕਤੀਆਂ ਬਦਬਖਤ ਹਮਚੋਂ ਬਗੀ ਲਗਾਫਲ ਬੇਨਜ਼ਰ ਬੇਬਾਤ ਨਾਨਕ ਬਗੋਇ ਜੰਤੂ ਰਹ ਤੇਰੇ ਚਾਕਰਾਂ ਪਾਖਾ ਬਦਬਖਤ ਹੇ ਪ੍ਰਭੂ ਮੈਂ ਚੰਗੀ ਕਿਸਮਤ ਵਾਲਾ ਵੀ ਨਹੀਂ ਹਾਂ ਇੱਕ ਨੁਕਤਾ ਬਿਆਨ ਕਰਕੇ ਮੈਂ ਸਮਾਪਤੀ ਕਰਾਂ ਸ਼ੇਖ ਸਾਦੀ ਸਭ ਕਹਿੰਦੇ ਨੇ ਬਦਬਖਤ ਕੌਣ ਹੈ ਕਹਿੰਦਾ ਮੈਂ ਨਜੂਮੀ ਤੇ ਨਹੀਂ ਆ ਜੋਤਸ਼ੀ ਤੇ ਨਹੀਂ ਆ ਪਰ ਮੈਂ ਦੱਸ ਸਕਦਾ ਬਦਬਖਤ ਕੌਣ ਹੈ ਗਰ ਇਨਸਾਫ ਪੁਰਸੇ ਬਦਬਖਤ ਕਸ ਅਸਤ ਕਿਹੜਾ ਮਨੁ ਬਦਕਿਸਮਤ ਹੈ ਬਦਬਖਤ ਹੈ ਕਿ ਦਰ ਰਾਹ ਤਸ਼ ਰੰਜ ਦੇ ਗਰ ਕਰ ਕਸ ਅਸਤ ਜੋ ਦੂਜੇ ਦੇ ਨੁਕਸਾਨ ਵਿੱਚ ਨਫਾ ਦੇਖਦਾ ਹੈ ਜੋ ਦੂਜੇ ਦੀ ਬੇਇੱਜ਼ਤੀ ਵਿੱਚ ਇੱਜ਼ਤ ਲੱਭਦਾ ਹੈ ਜੋ ਦੂਜੇ ਦੀ ਟੈਂਦੀ ਕਲਾ 'ਚ ਚੜਦੀ ਕਲਾ ਲੱਭਦਾ ਹੈ ਜੋ ਦੂਜਿਆਂ ਦੇ ਰੋਣੇ ਵਿੱਚ ਹਾਸੇ ਲੱਭਦਾ ਹੈ ਸ਼ੇਖਸਾਹਦੀ ਸਾਹਿਬ ਕਹਿੰਦੇ ਨੇ ਦੁਨੀਆਂ ਦਾ ਬਦਬਖਤ ਬੰਦਾ ਹੈ ਕਦੇ ਹੱਸ ਨਹੀਂ ਸਕੇਗਾ ਕਿਉਂ ਦੂਜਿਆਂ ਦੇ ਰੋਣੇ ਦੇ ਵਿੱਚ ਹਾਸੇ ਲੱਭਦਾ ਹੈ ਕਦੇ ਨਫਾ ਨਹੀਂ ਹੋਵੇਗਾ ਕਿਉਂ ਦੂਜਿਆਂ ਦੇ ਨੁਕਸਾਨ ਵਿੱਚ ਨਫਾ ਲੱਭਦਾ ਹੈ ਕਹਿੰਦਾ ਮੈਂ ਜੋਤਸ਼ੀ ਨਹੀਂ ਆ ਮੈਂ ਨਜੋਮੇ ਨਹੀਂ ਆ ਪਰ ਮੈਂ ਕਹਿ ਸਕਦਾ ਐਸੋ ਵਾਸਤੇ ਗੁਰਬਾਣੀ ਦਾ ਫੈਸਲਾ ਪਰ ਕਾ ਬੁਰਾ ਨਾ ਰੱਖੋ ਚੀਤ ਤੁਮ ਕੋ ਦੁੱਖ ਨਹੀਂ ਪਾਈ ਮੇਤ ਸਤਗੁਰੂ ਥੇ ਕਹਿ ਰਹੇ ਮੈਂ ਚੰਗੀ ਕਿਸਮਤ ਵਾਲਾ ਨਹੀਂ ਬਦਬਖਤ ਬਦਬਖਤ ਹਮ ਚੋਂ ਬਖੀਲ ਹੈ ਗਾਫਲ ਫਿਰ ਮੈਂ ਚੋਗਲ ਖੋਰ ਵੀ ਆ ਗੱਲ ਵਧਾ ਕੇ ਬਿਆਨ ਕਰਦਾ ਜ਼ਰਰੇ ਨੂੰ ਪਹਾੜ ਬਣਾਦਾ ਬੁਰਾਈ ਤੇ ਜ਼ਰਰਾ ਮਾਤਰ ਸੀ ਪਹਾੜ ਦਸਦਾ ਬਖੀਲ ਵੀ ਹਾਂ ਚੁਗਲਖੋਰ ਵੀ ਹਾਂ ਬਦਬਖਤ ਹਮਚੋਂ ਬਖੀਲ ਗਾਫਲ ਹੈ ਪ੍ਰਭੂ ਮੈਂ ਗਾਫਲ ਵੀ ਹਾਂ ਅਚੇਤ ਵੀ ਹਾਂ ਸੁਚੇਤ ਵੀ ਨਹੀਂ ਹਾਂ ਸਾਵਧਾਨ ਵੀ ਨਹੀਂ ਹਾਂ ਸਿਆਣਾ ਵੀ ਨਹੀਂ ਹਾਂ ਬਦਬਖਤ ਹਮਚੋਂ ਬਖੀਲ ਗਾਫਲ ਬੇਨਜ਼ਰ ਬੇਬਾਕ ਤੈਨੂੰ ਵੇਖ ਸਕਾਂ ਹੈ ਪ੍ਰਭੂ ਮੇਰੇ ਕੋ ਲੱਖਾਂ ਵੀ ਕੋਈ ਨਹੀਂ ਬੇਨਜ਼ਰ ਅੰਧੇ ਨੂੰ ਬੇਨਜ਼ਰ ਕਹਿੰਦੇ ਨੇ ਮੇਰੇ ਕੋਲ ਨਜ਼ਰਾਂ ਕੋਈ ਨਹੀਂ ਅੱਖਾਂ ਵੀ ਕੋ ਨਹੀਂ ਬੇਬਾਕ ਦੂਸਰਾ ਮੈਂ ਮੂੰਹ ਫੱਟ ਬੜਾ ਜੋ ਮੂੰਹ ਚਾਂਦੀ ਇਹ ਕਹਿ ਦੇਣਾ ਇਹ ਨਹੀਂ ਦੇਖਦਾ ਮੌਕਾ ਕੀ ਹੈ ਮਹਿਲ ਕੀ ਹੈ ਵਾਤਾਵਰਣ ਕੀ ਹੈ ਸਮਾਜ ਕੀ ਹੈ ਔਰ ਟਿਕਾਣਾ ਕੀ ਹੈ ਦੇਖਦਾ ਹੀ ਨਹੀਂ ਬੇਬਾਕ ਜ਼ੁਬਾਨ ਕਾਬੂ ਚ ਨਹੀਂ ਬੇਬਾਕ ਹੁਣ ਆਖਰੀ ਪੰਕਤੀ ਦੇ ਸਤਿਗੁਰਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਨਾਨਕ ਭਗੋਇ ਤੇ ਜੰਤੂ ਰ ਤੇਰੇ ਚਾਕਰਾਂ ਪਾਹਾ ਨਾਨਕ ਦੀ ਇੱਕ ਅਰਜ਼ੋਈ ਤੋ ਨਹੀਂ ਮਿਲਦਾ ਤੇ ਨਾ ਸਹੀ ਤੇਰੇ ਦਰਸ਼ਨ ਨਹੀਂ ਤੇ ਨਾ ਸਹੀ ਜੋ ਤੇਰੇ ਮਾਰਗ ਤੇ ਚੱਲਦੇ ਨੇ ਤੇਰੇ ਚਾਕਰ ਨੇ ਉਹਨਾਂ ਦੀ ਖਾਕ ਬਣਾ ਦੇ ਉਹਨਾਂ ਦੀ ਰਾਖ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਉਹਨਾਂ ਦੇ ਕਦਮਾਂ ਦੀ ਖਾਕ ਬਣਾ ਦੇ ਤੂੰ ਨਹੀਂ ਮਿਲਦਾ ਤੇ ਨਾ ਸਹੀ